ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਹਰੀਕੇ ਕਲਾ ਬਾਈ ਜੀਵਨ ਕੋਲੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਇਸ ਪਿੰਡ ਦਾ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਗਾਵਾਂ ਟੌਪ ਦੀਆਂ ਦਿਖਾਵਾਂਗੇ। ਅੱਠ ਗਾਵਾਂ ਹੈ, ਅੱਠਾਂ ਦੇ ਵਿੱਚੋਂ ਦੋਸਤੋ ਦੋ ਸੂਈਆਂ ਸਵਾਈਆਂ ਤੇ ਛੇ ਗਾਵਾਂ ਦੋਸਤੋ ਗੱਭਣਾ। ਸਾਰੀ ਡਿਟੇਲ ਆਪਾਂ ਬਾਈ ਜੀਵਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਤੇ ਅਨੁਮਾਨ ਲਗਾ ਕੇ ਤੁਸੀਂ ਘਰ ਬੈਠੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਡਿਟੇਲ ਬਾਈ ਜੀ ਹਰਾਂ ਤੋਂ ਲਵਾਂਗੇ ਤੇ ਇੱਕ ਖਾਸ ਗੱਲ ਬਾਈ ਦੀ ਮੈਂ ਤੁਹਾਨੂੰ ਦੱਸ ਦਿਆਂ ਪਹਿਲਾਂ ਵੀਡੀਓ ਤੋਂ। ਸੋ ਦੋਸਤੋ, ਜਿੰਨਾ ਵੀ ਬਾਈ ਮੁੱਲ ਮੰਗਦਾ, ਕੋਈ ਮਾੜਾ ਮੋਟਾ ਹੀ ਖੱਬਾ ਸੱਜਾ ਹੁੰਦਾ, ਕਿਉਂਕਿ ਬਾਈ ਦੇ ਰੇਟ ਬਿਲਕੁਲ ਫਿਕਸ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ, ਕੋਈ ਜ਼ਿਆਦਾ ਨਫਾ ਨਹੀਂ ਲੈਂਦਾ। ਇਹਨਾਂ ਕੋਲੋਂ ਕੋਈ ਵਪਾਰੀ ਵੀਰ ਵੀ ਆ ਕੇ ਲੈ ਸਕਦਾ ਕੋਈ ਵੀ ਪਸ਼ੂ ਤੇ ਰੋਟੀ ਛੱਡ ਕੇ ਇਹ ਬਾਈ ਪਸ਼ੂ ਦੇ ਦਿੰਦੇ ਆ। ਤੇ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈਨੇ ਆ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂ ਬਾਈ ਜੀਵਨ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਭੰਮੇ।
ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ ਬਾਈ।
ਤੇ ਬਾਈ ਪਹਿਲਾਂ ਤਾਂ ਆਪਣਾ ਦਰਸ਼ਕਾਂ ਨੂੰ ਨਾਂ ਦੱਸ ਦਿਓ ਤੇ ਨੰਬਰ ਦੱਸ ਦਿਓ।
ਨਾਂ ਜੀਵਨ ਸਿੰਘ ਬਾਈ, ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ।
ਨੰਬਰ ਹੈਗਾ ਇਕਿਆਸੀ ਨੌਂ ਸੌ ਉਣੰਜਾ ਚੁਤਾਲੀ ਚਾਰ ਬੱਤੀ ਬੱਤੀ।
ਇਕਿਆਸੀ ਨੌਂ ਸੌ ਉਣੰਜਾ ਚੁਤਾਲੀ ਚਾਰ ਸੌ ਬੱਤੀ।
ਹਾਂਜੀ
ਤੇ ਬਾਈ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਨਾ?
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਕਿੰਨੀਆਂ ਗਾਈਆਂ?
ਅੱਜ ਆਪਣੇ ਕੋਲੇ ਅੱਠ ਆ ਜੀ, ਛੇ ਗੱਭਣਾ, ਦੋ ਸੂਈਆਂ।
ਠੀਕ ਹੈ, ਦੋ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ।
ਤੇ ਆ ਜਿਹੜੀ ਜਰਸੀ ਕੋਲੇ ਖੜੇ ਆ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਇਹ ਦੂਜਾ ਸੂਆ ਜੀ, ਚਾਰ ਦੰਦ ਆ।
ਠੀਕ ਹੈ। ਚਾਰ ਦੰਦ ਮੂੰਹ ਆ, ਦੂਜਾ ਸੂਆ ਤੇ ਪਹਿਲੇ ਸੂਏ ਦਾ ਦੁੱਧ ਰਿਕਾਰਡ ਕੀ?
ਹਾਂਜੀ ਹਾਂਜੀ। ਪਹਿਲੇ ਸੂਏ ਛੱਬੀ ਕਿਲੋ ਵੈੜ ਨੇ ਦੁੱਧ ਦਿੱਤਾ, ਐਤਕੀ ਤੀਹ ਤੋਂ ਪਾਰ ਆ ਜਾਣ ਵਾਲੀ ਆ।
ਵਾਹ ਜੀ, ਠੀਕ ਹੈ ਜੀ, ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਨੂੰ ਗਾਂ ਦੱਸੂਗੀ ਵੀਡੀਓ ਚੈੱਕ ਕਰੋ।
ਮੂੰਹ ਮੱਥਾ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ, ਕੋਈ ਗੱਪ ਨਹੀਂ ਇਹਦੇ ਵਿੱਚ ਦੋਸਤੋ। ਜੇ ਆਪਾਂ ਆਪਦੇ ਕੋਲੋਂ ਬਣਾ ਕੇ ਕਿਸੇ ਸੀਮਨ ਦੀ ਕਹਿ ਦਈਏ ਤਾਂ ਲੱਖ ਵਾਰੀ ਕਹਿ ਦਈਏ, ਪਰ ਬਾਈ ਨੂੰ ਜਿਹੜੀ ਕੋਈ ਡਿਟੇਲ ਦਿੰਦਾ ਉਸ ਢੰਗ ਨਾਲ ਹੀ ਅੱਗੋਂ ਸਾਫ਼ ਸੁਥਰੀ ਡਿਟੇਲ ਹੁੰਦੀ ਆ ਦੋਸਤੋ, ਕਿਉਂਕਿ ਲਗਾਤਾਰ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਥਣ ਹਵਾਨੇ ਦੀ ਬਾਕਮਾਲ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਦੋਸਤੋ, ਤੇ ਚਾਰਾਂ ਚੁੰਡਾਂ ਦੇ ਅੱਡੋ ਅੱਡੀ ਤੁਸੀਂ ਲੱਗੇ ਦੇਖ ਸਕਦੇ ਹੋ। ਨਾੜਾਂ ਬਰੀਕ ਤੁਹਾਨੂੰ ਦਿਖਾਈ ਦੇ ਰਹੀਆਂ ਹੋਣੀਆਂ ਹਵਾਨੇ ਦੇ ਉੱਤੇ। ਦੋਨਾਂ ਪਾਸਿਆਂ ਤੋਂ ਤੁਹਾਨੂੰ ਇਹਦਾ ਹਵਾਨਾ ਦਿਖਾ ਦਿੰਨੇ ਆ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ ਦੋਸਤੋ, ਥੋੜਾ ਜਿਹਾ ਤੇਜ਼ੀ ਨਾਲ ਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਹਰ ਪੱਖ ਤੋਂ ਦਿਖਾਵਾਂਗੇ। ਦੇਖ ਸਕਦੇ ਆ ਦੋਨਾਂ ਪਾਸਿਆਂ ਤੋਂ ਨਾੜਾਂ ਤੇ ਮੂੰਹ ਮੱਥੇ ਦੀ ਬਹੁਤ ਚੰਗੀ ਹੈ, ਕੱਦ ਕਾਠ ਪੰਜਾਬ ਦੀ ਜਰਸੀ ਇਹਨੂੰ ਆਪਾਂ ਕਹਿ ਸਕਦੇ ਹਾਂ ਪਿਓਰ। ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸਾਫ਼ ਸੁਥਰੀ ਤੇ ਸੀਲ ਸਲਾਗਾ।
ਇਹਦਾ ਐਂ ਪਿਆਰ ਨੂੰ ਗਾਂ ਸ਼ਾਂ ਦੱਸ।
ਢਿੱਲ ਬਾਈ ਜੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ, ਚਮੜੀ ਪਤਲੀ ਆ ਤੇ ਦੁੱਧ ਜਿੰਨਾ ਦੱਸਿਆ ਓਨਾ ਕੱਢੂਗੀ। ਤੇ ਆਪਾਂ ਇਹ ਥੋੜੀ ਜਿਹੀ ਤੋਰ ਕੇ ਤੁਹਾਨੂੰ ਦਿਖਾਉਣੇ।
ਐ ਲੈ ਜਾ ਗੇਟ ਨਹੀਂ।
ਲਓ ਵੀ ਸੱਜਣੋ, ਕਿਆ ਬਾਤਾਂ ਹੈ। ਹਵਾਨਾ ਦੋਸਤੋ ਬਿਲਕੁਲ ਫਿੱਟ, ਪੱਟਾਂ ਦੇ ਵਿਚਕਾਰ ਪੂਰਾ ਫਸਿਆ ਪਿਆ ਹਵਾਨਾ ਥੱਬੇ ਦਾ ਤੇ ਮੱਲਾਂ ਵਾਂਗੂ ਤੁਰਦੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਸਾਫ ਸੁਥਰੀ ਗਾਂ ਦੋਸਤੋ। ਜੇ ਕਿਸੇ ਵੀਰ ਨੇ ਘਰੇ ਰੱਖਣ ਵਾਸਤੇ ਲੈਣੀ ਆ ਤਾਂ ਸੀਲ ਸਲੱਗ ਦੋਸਤੋ ਹੱਦੋਂ ਜ਼ਿਆਦੇ ਆ, ਕੱਦ ਕਾਠ ਬਹੁਤ ਆ, ਰਾਜੀ ਪਲੀ ਚੰਗੀ ਆ ਤੇ ਤੀਹ ਤੋਂ ਦੁੱਧ ਬਾਈ ਕਹਿੰਦਾ ਵੀ ਪੋਲੇ ਜਿਹੇ ਹੱਥ ਨਾਲ ਇਹਨੇ ਪਾਰ ਕਰ ਜਾਣਾ। ਵਾਹ ਜੀ ਕਿਆ ਬਾਤ। ਨੇੜੇ ਹੋ ਕੇ ਤੁਹਾਨੂੰ ਅਡਰ ਦਿਖਾ ਦਿੰਦੇ ਆ ਦੋਸਤੋ, ਬਹੁਤ ਹੀ ਸਾਫ ਸੁਥਰਾ ਤੇ ਪਿੱਛੇ ਨੂੰ ਵਧਮਾ ਹੋਇਆ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਹੋਊਗਾ?
ਬਸ ਲੈਣ ਦੇਣ ਜੇ ਵਾਲੇ ਭੁੰਮੇ ਰੇਟ ਕਰਾਂਗੇ, ਲੰਮਾ ਰੇਟ ਕਰਨਾ ਨਹੀਂ ਤੇ ਘਟਣਾ ਹੈ ਨਹੀਂ ਮੁੜ ਕੇ, ਉਹ ਗੱਲ ਨਹੀਂ ਵੀ ਮਾੜਾ ਆ ਉਹ ਤੇ ਬਾਅਦ ਛੋੜ ਕਰ ਦਿਓ ਬਸ।
ਹਾਂਜੀ ਹਾਂਜੀ, ਵਾਹ ਜੀ ਵਾਹ, ਠੀਕ ਹੈ ਜੀ। ਕੁਛ ਨਾ ਕੁਛ ਜਿਹੜੇ ਵੀਰ ਕੋਈ ਦੂਰੋਂ ਆਉਣਗੇ ਮਾਨ ਤਾਨ ਮਾੜਾ ਮੋਟਾ।
ਹਾਂ ਬਸ ਉਹਦਾ ਉਹਦਾ ਮਾਨਤਾਨ ਇੱਕ ਪੰਦਰਾਂ ਦੀ ਯੈਸ ਤੇ ਨੋ ਹੋਣੀ ਹੈ, ਮੁੱਲ ਡੇਢ ਕਰਾ ਲਈ ਤੇ ਭਲਾ ਚਾਲੀ ਕਰਾ ਲਈ ਬਸ।
ਵਾਹ ਜੀ ਵਾਹ। ਲਓ ਵੀ ਮਿੱਤਰੋ, ਇੱਕ ਪੰਦਰਾਂ ਦੀ ਹਾਂ ਨਾ ਹੈ, ਕੋਈ ਜ਼ਿਆਦਾ ਹਲਾ ਨਹੀਂ ਮਿਲਿਆਗਾ ਤੇ ਮਾਨ ਤਾਨ ਤੁਹਾਡਾ ਥੋੜਾ ਬਹੁਤਾ ਦੂਰੋਂ ਨੇੜੇ ਆਇਆਂ ਦਾ ਤੁਹਾਡਾ ਕੀਤਾ ਜਾਊਗਾ।
ਹਾਂ
ਇਸ ਤੋਂ ਅੱਗੇ ਤੁਹਾਨੂੰ ਵਿਖਾਉਣੇ ਇੱਕ ਆਇਰ ਸ਼ਹਿਰ। ਬਾਈ ਜੀਵਨ, ਇਹਦੇ ਬਾਰੇ ਦੱਸੋ।
ਇਹ ਦੂਜਾ ਸੂਆ ਬਾਈ ਭੁੰਮੇ, ਹਜੇ ਲੈ ਜੂਗੀ ਇਹ ਵੀ ਪੰਜ ਚਾਰ ਦਿਨ।
ਠੀਕ ਹੈ ਜੀ, ਠੀਕ ਹੈ,
ਬਹੁਤ ਜਣੇ ਸ਼ਰੀਫ ਸੁਭਾਅ ਦੀ ਵਹਿੜ ਆ, ਜਿਵੇਂ ਘਰੇ ਕਿਸੇ ਨੇ ਪੀਣ ਵਾਸਤੇ ਲੈਣੀ ਆ।
ਸਾਫ, ਠੀਕ ਹੈ,
ਪਹਿਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ, ਐਤਕੀ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੇਊਗੀ।
ਠੀਕ ਹੈ।
ਠੰਡੀ ਐ ਭਲਾ ਬੱਚਾ ਬਹਿ ਜੇ ਥੱਲੇ, ਹਿੱਲਣ ਵਾਲੀ ਕੋਈ ਨਹੀਂ, ਜਿੱਥੇ ਮਰਜ਼ੀ ਹੱਥ ਫੇਰੀ ਆ, ਜਿੱਥੇ ਮਰਜ਼ੀ ਜਿੱਥੇ ਮਰਜ਼ੀ।
ਵਾਹ ਜੀ ਵਾਹ, ਕਿਆ ਬਾਤ ਆ। ਲਓ ਵੀ ਸਬੂਤ ਵੇਖ ਲਓ ਦੋਸਤੋ, ਸੀਲ ਸਲੱਗ ਦਾ ਤੇ ਢਿੱਲ ਇਹਦੇ ਵੀ ਚੰਗੀ ਪਈ ਆ ਤੇ ਦੂਜਾ ਸੂਆ ਇਹਨੇ ਸੂਣਾ ਦੋਸਤੋ, ਦੇਖ ਸਕਦੇ ਹੋ ਤੁਸੀਂ।
ਹਾਂ ਐ ਨਹੀਂ ਗੱਲ ਵੀ ਪੈਰ ਚੱਕ ਕੇ ਐ ਬਰੀਕ ਐ ਪਈ ਆ। ਲਾ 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 ਕਰ ਲਾ ਨੇੜੇ ਵੇਖ ਚੈੱਕ ਕਰ, ਬਹੁਤ ਜ਼ਿਆਦੇ।
ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ, ਕਿੱਲਿਆਂ ਵਾਂਗੂ ਗੱਡੀ ਖੜੀ ਹੈ ਥਣਾਂ ਨੂੰ। ਤੇ ਕਿੰਨੇ ਦਿਨ ਲੈ ਜੂਗੀ ਬਾਈ ਜੀਵਨ ਇਹ?
ਬਸ ਪੰਜ ਚਾਰ ਦਿਨ ਲਊਗੀ ਭੋਮੇ ਬਾਈ, ਤਿਆਰੀ 'ਚ ਹੀ ਆ।
ਲਓ ਬਾਈ, ਪੰਜ ਚਾਰ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਤੁਸੀਂ ਜੱਜ ਕਰਨੀ ਆ। ਨਾੜਾਂ ਹਵਾਨੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ
ਇਹ ਪਾਛਾ ਐ
ਤੇ ਪਿੰਡਾ ਦੋਸਤੋ ਬਹੁਤ ਚਮਕਦਾਰ ਆ। ਮੂੰਹ ਮੱਥਾ ਵੀ ਤੁਹਾਨੂੰ ਦਿਖਾਉਣੇ ਆ। ਹੱਥ ਮਾਰਿਆ ਤਾਂ ਦੋਸਤੋ ਐ ਸੌਂ ਜਾਂਦੀ ਹੈ ਜਮਾਂ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ।
ਜਿੱਥੇ ਮਰਜ਼ੀ ਬੈਠਾ ਰਹੇ, ਹੱਥ ਫੇਰੀ ਜਾ ਕਿਵੇਂ।
ਲਓ ਵੀ ਮਿੱਤਰੋ, ਸਬੂਤ ਤੁਹਾਨੂੰ ਦਿੰਨੇ ਆ। ਵਾਹ ਜੀ ਵਾਹ, ਕਿਆ ਬਾਤ ਹੈ। ਬੱਚਿਆਂ ਵਾਲੇ ਘਰੇ ਦੋਸਤੋ ਇਹੋ ਜੀ ਗਾਂ ਹੋਣੀ ਜ਼ਰੂਰੀ ਆ ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ। ਲਓ ਵੀ ਸੱਜਣੋ, ਕਰਮਾਂ ਵਾਲੀ ਦਾ ਹਵਾਨਾ ਇਹਦਾ ਵੀ ਬਿਲਕੁਲ ਪੱਧਰਾ ਸਾਫ ਸੁਥਰਾ ਦੋਸਤੋ। ਪਿੰਡੇ ਦੀ ਚਮਕ ਤੁਸੀਂ ਦੇਖ ਸਕਦੇ ਹੋ, ਜਿਵੇਂ ਕੋਈ ਸਲੀਨ ਦਾ ਕੱਪੜਾ ਚਮਕਦਾ ਹੁੰਦਾ ਨਾ, ਇਸ ਤਰ੍ਹਾਂ ਚਮਕਾ। ਬਹੁਤ ਸ਼ਾਨਦਾਰ ਅਡਰ ਇਹਦਾ ਵੀ। ਤੇ ਮੁੱਲ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ। ਬਾਈ ਜੀਵਨ, ਇਹਦਾ ਆਪਾਂ ਕੀ ਮੁੱਲ ਕਰਾਂਗੇ?
ਮੈਂ ਮੁੱਲ ਭਲਾ ਲੱਖ ਕਰਾ ਲਾ, ਭਲਾ ਨੱਬੇ ਬਿਆਸੀ ਹਜ਼ਾਰ ਦੀ ਵਹਿੜੇ ਦੇਵਾਂ।
ਬਿਆਸੀ ਹਜ਼ਾਰ।
ਹਾਂ ਹਾਂਜੀ
ਲਓ ਵੀ ਮਿੱਤਰੋ, ਇਹਦਾ ਮੁੱਲ ਬਿਆਸੀ ਹਜ਼ਾਰ ਰਹੂਗਾ।
ਹਾਂਜੀ ਹਾਂਜੀ ਜਿੱਥੇ ਮਰਜ਼ੀ।
ਸੀਲ ਸਲੱਗ ਤੁਹਾਨੂੰ ਫੇਰ ਦੁਬਾਰਾ ਦਿਖਾ ਦਿੰਨੇ ਆ, ਬਹੁਤ ਚੰਗੀ ਹੈ।
ਤੇ ਮਾਣ ਤਾਨ ਇਹਦੇ ਚੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਬਾਈ ਇੱਕ ਸੂਈ ਸਵਾਈ ਆ ਜੀਵਨ, ਇਹਦੇ ਬਾਰੇ ਦੱਸੋ।
ਇਹ ਸੁਬਾਹ ਸੂਈ ਹੈ ਜੀ, ਦੂਜਾ ਸੂਆ।
ਅੱਜ ਸੂਈ ਹੈ?
ਹਾਂ, ਸੁਬਾਹ ਸੂਈ ਹੈ, ਜੇਰ ਜੂਰ ਕੰਪਲੀਟ ਆ, ਵੀਡੀਓ ਆਪਣੇ ਕੋਲੇ ਆ।
ਠੀਕ ਹੈ, ਠੀਕ ਹੈ ਜੀ।
ਸਾਢੇ ਅੱਠ ਵਜੇ ਜੇਰ ਪੈ ਗਈ ਸੀ।
ਕੀ ਦੁੱਧ ਰਿਕਾਰਡ ਰਿਹਾ? ਦੂਜਾ ਸੂਆ ਹੈ ਜੀ?
ਦੁੱਧ ਹਾਂ, ਦੂਜਾ ਸੂਆ, ਛੱਬੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਤੇ ਹੁਣ ਦੂਜੇ ਸੂਏ ਸੂਈ ਆ।
ਠੀਕ ਹੈ, ਤੀਹ ਤੋਂ ਪਾਰ ਕਰ ਜੂਗੀ।
ਆਰਾਮ ਨਾਲ ਆਰਾਮ ਨਾਲ ਖੂਬ।
ਤੇ ਮਗਰ ਬੱਚਾ ਬਾਈ?
ਇਹਨੇ ਵੱਛਾ ਦਿੱਤਾ ਜੀ।
ਲਓ ਵੀ ਸੱਜਣੋ, ਇਹਦੇ ਮਗਰ ਬੱਚਾ ਵੱਛਾ ਤੇ ਮੂੰਹ ਮੱਥੇ ਦੀ ਇਹ ਵੀ ਕੁਆਲਿਟੀ ਬਹੁਤ ਆ ਵੈੜ ਚ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ ਕੁਆਲਿਟੀ ਹੈ।
ਹੂੰ
ਛੋਟਾ ਛੋਟਾ ਕੰਨ ਆ।
ਆ ਤੋਰ ਰਾਮ
ਠੀਕ, ਥਣਾ ਦਾ ਸਾਈਜ਼ ਤੁਹਾਨੂੰ ਦਿਖਾ ਦਈਏ ਦੋਸਤੋ, ਕਿੱਲੇ ਇਹਨੇ ਗੱਡ ਰੱਖੇ ਆ।
ਵਿਖਾ ਦੇ,
ਮਿਲਕ ਵੇਨ ਕਰਮ ਵਾਲੀ ਦੀ ਮੋਟੀ ਵੇਖ ਸਕਦੇ ਹੋ ਤੁਸੀਂ, ਬਹੁਤ ਆ। ਥਣਾ ਦਾ ਸਾਈਜ਼ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਦੋਸਤੋ ਇਹਦਾ ਵੀ। ਬਾਈ ਮਾੜਾ ਨਹੀਂ ਕੋਈ ਪਸ਼ੂ ਲਿਆਉਂਦਾ, ਭਾਵੇਂ ਦੇਰ ਤੋਂ ਵੀਡੀਓ ਬਣਾ ਲਏ ਤੇ ਪਰ ਪਸ਼ੂ ਇਹਨਾਂ ਦੇ ਬਹੁਤ ਹੀ ਟੌਪ ਦੇ ਹੁੰਦੇ ਆ। ਦੇਖ ਸਕਦੇ ਹੋ ਦੋਸਤੋ, ਸਾਫ ਸੁਥਰਾ ਆਰਡਰ ਆ ਤੇ ਜੇਰ ਪ੍ਰੋਪਰ ਪੈ ਚੁੱਕੀ ਆ ਦੋਸਤੋ। ਦੇਖ ਸਕਦੇ ਹੋ ਤੁਸੀਂ ਥਣ ਬਹੁਤ ਹੀ ਜ਼ਿਆਦਾ ਸੋਹਣਾ ਥਣ ਲੱਗਿਆ, ਭਾਵੇਂ ਮੁੱਠੀ ਦੀ ਚੁਆਈ ਵਾਲਾ ਤੇ ਭਾਵੇਂ ਤੁਸੀਂ ਮਸ਼ੀਨ ਵੀ ਲਾ ਸਕਦੇ ਹੋ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਕੀ ਸਿੱਧੀ ਆ, ਰਾਜੀ ਪਲੀ ਚੰਗੀ ਆ ਦੋਸਤੋ। ਤੋਰ ਕੇ ਤੁਹਾਨੂੰ ਇਹ ਵੀ ਦਿਖਾਉਂਦੇ।
ਹੌਲੀ ਤੋਰ।
ਲਓ ਵੀ ਮਿੱਤਰੋ, ਬੌਲਾ ਬਾਈ ਨੇ ਹਜੇ ਕੱਢਿਆ ਵੀ ਇਹਦੇ ਚੋਂ ਬੱਚਾ ਰਜਾਇਆ, ਕੁਛ ਚੋਈ ਵੀ ਆ। ਸਵੇਰ ਦਾ ਟਾਈਮ ਆ, ਤੁਹਾਨੂੰ ਦਿਖਾ ਦਿੰਨੇ ਆ। ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਓ। ਹਵਾਨਾ ਬਹੁਤ ਹੀ ਜ਼ਿਆਦਾ ਫਿੱਟ ਹੈ ਇਹਦਾ ਵੀ।
ਨੌ ਵਜੇ ਜੇਰ ਪੈ ਗਈ ਭੁੰਮੇ,
ਨੌ ਵਜੇ ਬਾਈ ਕਹਿੰਦਾ ਵੀ ਜੇਰ ਪਈ ਹੈ ਇਹਦੀ, ਤੇ ਟਾਈਮ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ ਦੋਸਤੋ, ਸਵੇਰ ਦੇ ਦਸ ਵਜੇ ਹਜੇ।
ਤੁਰਨੇ ਤੁਰਨੇ
ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਹੀ ਸਾਫ ਸੁਥਰਾ ਤੇ ਪੱਧਰਾ ਆਰਡਰ ਆ ਦੋਸਤੋ। ਲਓ ਵੀ ਮਿੱਤਰੋ, ਦਸ ਵੱਜ ਕੇ ਤੇ ਇੱਕ ਮਿੰਟ ਦਾ ਟਾਈਮ ਆ ਸਵੇਰ ਦਾ। ਤੇ ਬਾਈ ਜੀਵਨ, ਆਪਾਂ ਇਹਦਾ ਕੀ ਮੁੱਲ ਕਰਾਂਗੇ?
ਮੈਂ ਮੁੱਲ ਕਿੰਨਾ ਮਰਜ਼ੀ ਕਰ ਦਈਏ ਭੁੰਮੇ, ਬਸ ਇੱਕ ਪੰਜ ਦੇ ਟਾਟੇ ਬਾਟੇ ਆ।
ਠੀਕ ਆ ਬਾਈ, ਹਾਂ ਨਾ ਹੀ ਆ।
ਹਾਂ ਬਸ।
ਲਓ ਵੀ ਸੱਜਣੋ, ਕੋਈ ਡੇਢ ਨਹੀਂ, ਕੋਈ ਸਵਾ ਨਹੀਂ, ਇੱਕ ਪੰਜ ਦੀ ਹਾਂ ਨਾ ਹੈ ਤੇ ਮਗਰ ਇਹਦੇ ਕਰਮ ਵਾਲੀ ਦੇ ਵੱਛਾ ਹੈ। ਤੇ ਬਾਈ ਜੀ ਇਸ ਤੋਂ ਇਲਾਵਾ ਇੱਕ ਚੌਥੇ ਨੰਬਰ ਤੇ ਵੈੜ ਖੜੀ ਹੈ, ਇਹਦੀ ਵੀ ਡਿਟੇਲ ਤੁਸੀਂ ਦਿਓ ਜੀ।
ਇਹ ਹਾਂ, ਇਹ ਕੱਲ ਸੂਈ ਆ, ਇਹਦੀ ਵੱਛੀ ਆ ਜੀ।
ਕੱਲ ਸੂਈ ਹੈ ਜੀ ਇਹ, ਤੇ ਮਗਰ ਇਹਦੇ ਵੀ ਵੱਛਾ ਹੀ ਆ, ਵੱਛੀ ਆ।
ਹਾਂ, ਇਹਦੀ ਵੱਛੀ।
ਵਾਹ ਬਾਈ ਵਾਹ। ਤੇ ਕਿੰਨਾ ਕੁ ਦੁੱਧ ਰਿਕਾਰਡ ਆ ਇਹਦਾ ਬਾਈ?
ਬੋਲਾ ਹੋਣਾ ਵੀਹ ਤੋਂ ਪਾਰ ਹੈਗਾ ਹੁਣ ਮੰਨ ਕੇ ਚੱਲ, ਜਿਹੜਾ ਚੋਣ ਵਾਲਾ।
ਵੀਹ ਤੋਂ ਪਾਰ।
ਹਾਂ, ਤੇ ਦੁੱਧ ਇਹਨੇ ਸਤਾਈ ਅਠਾਈ ਕਿਲੋ ਪਹਿਲਣ ਨੇ ਦਿੱਤਾ, ਐਤਕੀ ਤੀਹ ਤੋਂ ਪਾਰ ਹੀ ਕੱਢੂਗੀ ਆਰਾਮ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ। ਥਣ ਹਵਾਨਾ ਕਰਮਾਂ ਵਾਲੀ ਦਾ ਇਹਦਾ ਵੀ ਬਾਕਮਾਲ ਆ। ਸਵੇਰ ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਿਓ, ਇਹ ਨਾ ਸੋਚਿਓ ਵੀ ਹਵਾਨੇ ਤਕਰੀਬਨ ਖਾਲੀ ਆ ਤੇ ਪਰ ਫਿਰ ਵੀ ਬਹੁਤ ਵਧੀਆ ਦਿਖਾਈ ਦੇ ਰਹੇ ਥਣ ਹਵਾਨਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਸਾਫ ਸੁਥਰਾ ਤੇ ਮੋਟਾ ਮੋਟਾ ਥਣ ਲੱਗਿਆ ਦੋਸਤੋ। ਕਿਸੇ ਵੀ ਗਾਂ ਦਾ ਥਣ ਹਵਾਨਾ ਮਾੜਾ ਨਹੀਂਗਾ। ਤੇ ਕਰਮਾਂ ਵਾਲੀ ਨੇ ਆਹ ਬੱਚਾ ਦਿੱਤਾ, ਵੱਛੀ ਆ, ਦੇਖ ਸਕਦੇ ਹੋ। ਮਾਰਕਿੰਗ ਬਹੁਤ ਚੰਗੀ ਹੈ ਦੋਸਤੋ, ਪਰ ਸੀਮਨ ਦਾ ਨਹੀਂ ਪਤਾ ਇਹਦਾ। ਚੰਗੇ ਫਾਰਮ ਦੀ ਵਹਿੜ ਆ ਦੋਸਤੋ, ਦੇਖ ਸਕਦੇ ਹੋ, ਕੋਈ ਮਾੜਾ ਸੀਮਨ ਤਾਂ ਵਗੈਰਾ ਇਸ ਤਰ੍ਹਾਂ ਭਰਾਉਂਦਾ ਵੀ ਨਹੀਂ। ਚੰਗੇ ਸੀਮਨ ਦੀ ਵੱਛੀ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ, ਕੱਦ ਕਾਠ ਇਹਦਾ ਵੀ ਬਹੁਤ ਆ। ਲਓ ਵੀ ਮਿੱਤਰੋ, ਕਰ ਲਓ ਦਰਸ਼ਨ। ਗਾਜੇ ਵਰਗੀ ਸਿੱਧੀ ਰੀੜ੍ਹ ਦੀ ਹੱਡੀ ਤੇ ਥੱਬੇ ਦਾ ਹਵਾਨਾ ਦੋਸਤੋ ਦੇਖ ਸਕਦੇ ਹੋ, ਮੋਟਾ ਮੋਟਾ ਥਣ ਆ, ਪੀੜ੍ਹੀ ਦੇ ਪਾਵੇ ਵਰਗਾ, ਚਾਰਾਂ ਚੁੰਡਾਂ ਤੇ ਲੱਗਿਆ, ਚੰਗੀ ਚਮਕ ਦਮਕਾ ਦੋਸਤੋ। ਤੇ ਮਗਰ ਇਹਦੇ ਕਰਮਾਂ ਵਾਲੀ ਦੇ ਵੱਛੀ ਆ। ਬਾਈ ਜੀਵਨ, ਇਹਦਾ ਆਪਾਂ ਕੀ ਮੁੱਲ ਕਰਨਾ ਹੈ?
ਬਸ ਮੁੱਲ ਲੈਣ ਦੇਣ ਵਾਲਾ ਹੀ ਰੱਖਾਂਗੇ ਜੀ ਭੋਮਾ ਜੀ, ਮੁੱਲ ਜਿੰਨਾ ਮਰਜ਼ੀ ਕਰਾ ਲਈਏ ਤੇ ਬਸ ਇੱਕ ਵੀਹ ਦੇ ਯੈਸ ਤੇ ਨੋ।
ਠੀਕ ਹੈ, ਇਹਦਾ ਕੀ ਕਰੀਏ? ਹਾਂਜੀ, ਬੱਚਾ ਛੱਡਿਆ ਜਾਊਗਾ।
ਹਾਂ ਹਾਂ ਜੀ ਹਾਂਜੀ।
ਲਓ ਵੀ ਇੱਕ ਵੀਹ ਦਾ ਨਿਆਣਾ ਲਾ ਸਕਦਾ ਕੋਈ,
ਜੇ ਦੋਵੇਂ ਕੋਈ ਜੋੜਾ ਲਊਗਾ ਤਾਂ ਦੋ ਪੱਚੀ ਦੀਆਂ ਬਸ ਹੋਣਗੀਆਂ।
ਬਸ ਜੇ ਜੋੜਾ ਪਾਉਣਾ ਤਾਂ ਉਸ ਢੰਗ ਨਾਲ।
ਹਾਂ,
ਤੇ ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਗਾਈਆਂ ਦਿਖਾਉਣੇ ਆ, ਉਧਰਲੇ ਪਾਸੇ ਖੜੀਆਂ। ਹਾਂ ਬਾਈ ਜੀਵਨ, ਆਹ ਵੱਡੀ ਵੈੜ ਦਾ ਕੀ ਇਹਦਾ?
ਇਹ ਦੂਜਾ ਸੂਆ ਬਾਈ ਭੋਮੇ, ਚਾਰ ਦੰਦ ਦਾ, ਹਜੇ ਲੈ ਜੂਗੀ ਹਫਤਾ ਮੰਨ ਕੇ ਚੱਲੋ, ਹਜੇ ਢਿੱਲੀ ਪਈ ਹੈ।
ਹਾਂਜੀ, ਕੱਚੀ ਆ ਜੇ।
ਹਾਂ, ਤੇ ਬਾਕੀ ਦੁੱਧ ਤੀਹ ਕਿਲੋ ਦਿੱਤਾ ਪਹਿਲਣ ਵੈੜ ਨੇ।
ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਕੱਦ ਕਾਠ ਆ। ਹੁਣ ਦੂਜੇ ਸੂਣਾ।
ਹਾਂ ਹਾਂ, ਹਜੇ ਲੈ ਜੂਗੀ ਆਰਾਮ ਨਾਲ ਹਫਤਾ ਐ ਪਿਆ ਰੂਮ ਵਰਗਾ ਲੇਵਾ।
ਲਓ ਬਈ, ਢਿੱਲ ਬਹੁਤ ਪਈ ਆ, ਦੇਖ ਸਕਦੇ ਹੋ, ਪਤਲੀ ਆ ਚਮੜੀ ਤੇ ਬਾਹਲੀ ਵੱਡੀ ਕੱਦ ਦੀ ਆ ਦੋਸਤੋ।
ਹਾਂ, ਬਾਕੀ ਹੈਡ ਲੈਂਥ ਦਾ ਤੁਸੀਂ ਆਪ ਹੀ ਜੱਜ
ਜਿੰਨਾ ਵੀ ਕਹਿ ਦਈਏ ਕੱਦ ਕਾਠ ਓਡਾ ਹੀ ਚੰਗਾ ਤੇ ਉਦੋਂ ਵੀ ਚੰਗਾ ਥਣ ਹਵਾਨਾ, ਬਹੁਤ ਪੱਧਰ ਹਵਾਨਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਸਾਫ ਸੁਥਰਾ ਅਡਰ ਆ ਤੇ ਪਤਲੀ ਚਮੜੀ ਆ ਦੋਸਤੋ। ਪਤਲੀ ਚਮੜੀ ਵਾਲੀਆਂ ਵਹਿੜਾਂ ਦੁੱਧ ਤਕਰੀਬਨ ਬਹੁਤ ਜ਼ਿਆਦਾ ਕੱਢਦੀਆਂ। ਸ਼ਾਨਦਾਰ ਨਸਲ ਆ ਦੋਸਤੋ, ਦੇਖ ਸਕਦੇ ਹੋ। ਤੇ ਇਧਰ ਮਿਲਕ ਵੇਨ ਨੇ ਵੀ ਨਜ਼ਰ ਮਾਰ ਲਓ ਦੋਸਤੋ, ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ।
ਤੋਰ ਰਾਮ ਫੜ
ਕੁਆਲਿਟੀ ਦੋਸਤੋ ਇਹਦੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਬਹੁਤ ਹੀ ਵੱਡਾ ਇਹਦਾ।
ਤੋਰ ਤੋਰ ਤੋਰਨ ਦੇ ਗਾਂ ਲੰਮੀ ਤੋਰਨ ਦੇ।
ਲਓ ਕਰ ਲਓ ਦਰਸ਼ਨ ਦੋਸਤੋ, ਚੰਗੇ ਕੱਦ ਕਾਠ ਦੀ ਮਾਲਕਣੀ ਆ ਦੋਸਤੋ ਤੇ ਵੇਲ ਵੀ ਬਹੁਤ ਆ ਇਹਦੀ। ਮੋੜ ਲਓ ਬਾਈ। ਤਕਰੀਬਨ ਚੰਗੇ ਪਸ਼ੂ ਬਾਈ ਹਰਾਂ ਕੋਲੇ ਸਦਾ ਹੀ ਆਉਂਦੇ ਜਾਂਦੇ ਰਹਿੰਦੇ ਆ। ਹਾਂਜੀ ਬਾਈ ਜੀ, ਇਹਦੇ ਕੀ ਇਹਦਾ ਮੁੱਲ ਰੱਖਣਾ ਬਾਈ ਆਪਾਂ?
ਬਸ ਇਹ ਜੋੜਾ ਹੀ ਵੇਖ ਲਓ ਜੀ, ਇਹ ਜੋੜੇ ਦਾ ਹੀ ਕਰ ਦੂੰ ਇਕੱਠਿਆ ਹੀ ਮੰਨ ਕੇ ਚੱਲ।
ਇਹ ਜੋੜੇ ਦਾ ਕਰ ਦਈਏ, ਤੇ ਜੇ ਕਿਸੇ ਨੇ ਸਿੰਗਲ ਲੈਣੀ ਹੋਵੇ ਤੇ ਇਹਦਾ?
ਹਾਂ ਜੀ ਹਾਂਜੀ ਆ ਹਾਂ, ਕੋਈ ਨਹੀਂ, ਸਿੰਗਲ ਲੈਣੀ ਹੈ ਬਸ ਮੁੱਲ ਭਲਾ ਡੇਢ ਕਰਾ ਲੇ, ਇੱਕ ਤੀਹ ਦੀ ਵੈੜ ਆਪਾਂ ਦੇ ਦਿਆਂਗੇ।
ਹਾਂਜੀ, ਇੱਕ ਤੀਹ ਦੀ।
ਹਾਂਜੀ
ਵਾਹ ਬਈ ਵਾਹ, ਲੈ ਵੀ ਬਿਲਕੁਲ ਵਾਜਬ ਰੇਟ ਆ।
ਹਾਂ,
ਇਸ ਤੋਂ ਇਲਾਵਾ ਇੱਕ ਆਹ ਗੱਭਣ ਵੱਛੀ, ਇਹਦੀ ਬਹੁਤ ਚੰਗੀ ਡੌਲ ਡੀਲ ਆ, ਇਹਦੇ ਬਾਰੇ ਦੱਸਿਓ ਬਾਈ।
ਇਹ ਵੀ ਦੂਜਾ ਸੂਆ ਬਾਈ, ਇਹ ਵੀ।
ਦੂਜਾ ਹੀ ਇਹ ਆ ਬਾਈ?
ਹਾਂ ਹਾਂ, ਇਹ ਵੀ ਪੰਜ ਚਾਰ ਦਿਨ ਲੈ ਜੂਗੀ ਹਜੇ, ਤਿਆਰੀ ਆ।
ਠੀਕ ਆ, ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ।
ਹਾਂ ਜੀ ਹਾਂਜੀ,
ਲਓ ਵੀ ਮਿੱਤਰੋ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਅਡਰ ਆ। ਉੱਪਰਲੇ ਪਾਸੇ ਤੁਸੀਂ ਵਹਿੜ ਵੇਖ ਸਕਦੇ ਹੋ, ਹਾਂਜੀ ਬਾਈ ਜੀ, ਤੇ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਦੁੱਧ ਇਹਨੇ ਅਠਾਈ ਕਿਲੋ ਦਿੱਤਾ ਜੀ ਪਹਿਲਣ ਨੇ। ਐਤਕੀ ਦੁੱਧ ਹਾਂ ਚੌਂਤੀ ਪੈਂਤੀ ਕਿਲੋ ਦੁੱਧ ਆਰਾਮ ਨਾਲ ਖੁੱਲਾ ਡੁੱਲਾ ਦੇਊਗੀ।
ਪਹਿਲੀ ਸੂਏ ਅਠਾਈ ਕਿਲੋ ਤੇ ਐਤਕੀ ਪੈਂਤੀ ਚੌਂਤੀ ਪੈਂਤੀ ਨੂੰ ਹੱਥ ਮਾਰਨਾ ਚਾਹੀਦਾ।
ਹਾਂਜੀ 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 ਹਾਂਜੀ
ਜਿਵੇਂ ਇਹਦਾ ਥਣ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਹਵਾਨਾ ਹੈ।
ਹਾਂਜੀ ਹਾਂਜੀ।
ਕੋਈ ਵੀ ਗੱਲ ਵਧਾ ਚੜਾ ਕੇ ਨਹੀਂ ਦੋਸਤੋ, ਆਪਾਂ ਸਾਰੀ ਤੁਹਾਨੂੰ ਰੀਜਨਲ ਚੀਜ਼ ਦਿਖਾਉਣੀ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ, ਤੁਰਦੀ ਤੋਂ ਤੁਹਾਨੂੰ ਸਾਰਾ ਹਵਾਨਾ ਇਹਦਾ ਦਿਸ ਜੂਗਾ। ਬਹੁਤ ਵੱਡੀ ਗਾਂ ਆ ਦੋਸਤੋ ਇਹ ਵੀ, ਇਹ ਤੋਰ ਦਿੰਨੇ ਆ ਤੁਹਾਨੂੰ।
ਤੋਰ ਕੱਢ ਕੱਢ।
ਲਓ ਵੀ ਮਿੱਤਰੋ, ਚਮਕ ਇਹਦੀ ਵੀ ਬਹੁਤ ਜ਼ਿਆਦਾ ਆ, ਜਿਵੇਂ ਸਲੀਨ ਦਾ ਕੱਪੜਾ ਚਮਕਦਾ ਹੁੰਦਾ ਇਸ ਤਰ੍ਹਾਂ ਚਮਕਦੀ ਆ। ਤੇ ਬਹੁਤ ਚੰਗੀ ਤਿਆਰੀ ਆ, ਹਜੇ ਹਫਤਾ ਸੂਣ ਚ ਬਾਕੀ ਆ। ਹਫਤੇ ਨੂੰ ਦੋਸਤੋ ਇਹ ਤੋਂ ਤੁਰਿਆ ਨਹੀਂ ਜਾਣਾ ਹਵਾਨਾ ਲੈ ਕੇ। ਤੇ ਅੱਜ ਦੀ ਤਿਆਰੀ ਤੁਹਾਨੂੰ ਦਿਖਾ ਰਹੇ ਆ। ਜੇ ਕਿਸੇ ਨੇ ਜੋੜਾ ਲੈਣਾ ਤਾਂ ਉਹੋ ਜਿਹਾ ਰੇਟ ਹੋ ਜਾਊਗਾ, ਤੇ ਜੇ ਕਿਸੇ ਨੇ ਸਿੰਗਲ ਲੈਣੀ ਆ ਤੇ ਬਾਈ ਸਿੰਗਲ ਦਾ ਆਪਾਂ ਇਹਦਾ ਕੀ ਰੇਟ ਕਰਦੇ ਆ?
ਬਸ ਜੇ ਜੋੜਾ ਕੋਈ ਲਊਗਾ ਤਾਂ ਜੀ ਜੋੜਾ ਹੋਊਗਾ ਭਾਈ ਇਸ ਤੇ ਨੂੰ ਢਾਈ ਦਾ, ਜੇ ਕੱਲੀ ਲਊਗਾ ਤਾਂ ਸਵਾ ਦੀ ਹੋਊਗੀ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਸਵਾ ਲੱਖ ਰੁਪਈਆ ਇਹਦਾ। ਤੇ ਇਸ ਤੋਂ ਇਲਾਵਾ ਇੱਕ ਚਿੱਟੀ ਵਹਿੜ ਆ, ਇਹਦੇ ਬਾਰੇ ਦੱਸਿਓ ਬਾਈ ਜੀ, ਕਿੰਨਵਾਂ ਸੂਆ ਹੈ?
ਦੂਜਾ ਸੂਆ ਬਾਈ, ਚਾਰ ਦੰਦ ਦਾ।
ਠੀਕ ਹੈ, ਮੂੰਹੋਂ ਚਾਰ ਦੰਦ ਦਾ, ਦੂਜਾ ਸੂਆ ਤੇ ਦੁੱਧ ਰਿਕਾਰਡ ਕੀ ਰੱਖਿਆ ਬਾਈ ਇਹਨੇ ਪਹਿਲੇ ਸੂਏ?
ਹਾਂਜੀ ਹਾਂ ਹਾਂਜੀ। ਦੁੱਧ ਇਹਨੇ ਦਿੱਤਾ ਚੌਵੀ ਪੱਚੀ ਕਿਲੋ ਪਹਿਲਣ ਦੇ, ਐਤਕੀ ਤੀਹ ਕਿਲੋ ਦੁੱਧ ਦੇਊਗੀ ਆਰਾਮ ਨਾਲ।
ਠੀਕ ਹੈ ਜੀ, ਤੀਹ ਦੇ।
ਬਾਕੀ ਤੁਹਾਨੂੰ ਆਰਡਰ ਹੀ ਦੱਸ ਦੇਣਾ ਗਾਂ ਦਾ ਕੀ ਚੀਜ਼ ਆ।
ਲਓ ਵੀ ਮਿੱਤਰੋ, ਬਾਕੀ ਕੁਆਲਿਟੀ ਦੱਸੂਗੀ ਤੁਹਾਨੂੰ। ਲਓ ਵੀ ਸੱਜਣੋ, ਨਾੜਾਂ ਹਵਾਨੇ ਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਰਹੀਆਂ, ਤੇ ਥਣ ਪੀੜੀ ਦੇ ਪਾਵੇ ਵਰਗੇ ਆ, ਚਾਰਾਂ ਚੁੰਡਾਂ ਤੇ ਲੱਗੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਇਹਦਾ ਦਿਖਾ ਦਿੰਦੇ ਆ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ ਦੋਸਤੋ। ਦੇਖ ਸਕਦੇ ਹੋ ਤੁਸੀਂ ਥੱਬੇ ਦਾ ਹਵਾਨਾ ਪੂਰਾ ਫਸਿਆ ਹੋਇਆ। ਇਹ ਹਜੇ ਪੰਜ ਸੱਤ ਦਿਨ ਸੂੰਦੀ ਨਹੀਂ ਇਹ ਵੈੜ, ਬਹੁਤ ਚੰਗੀ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਮਿਲਕ ਵੇਨ ਵੀ ਦਿਖਾ ਦਿੰਦੇ ਆ ਦੋਸਤੋ, ਤੇ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ।
ਕੱਢ ਹੌਲੀ ਹੌਲੀ ਹੌਲੀ।
ਹੌਲੀ ਬੇਟੇ ਹੌਲੀ। ਲਓ ਵੀ ਸੱਜਣੋ, ਹਵਾਨਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਾਫ ਸੁਥਰਾ ਤੇ ਚੰਗੇ ਕੱਦ ਕਾਠ ਦੀ ਤੇ ਵੇਲ ਦੀ ਮਾਲਕ। ਪਿਛਲੇ ਪਾਸੇ ਨੂੰ ਵੀ ਹਵਾਨਾ ਪੂਰਾ ਤੇ ਮਗਰਲੇ ਮੂਹਰਲੇ ਪਾਸੇ ਨੂੰ ਵੀ ਚੰਗਾ ਵਧਿਆ ਹੋਇਆ ਹਵਾਨਾ। ਰੀੜ੍ਹ ਦੀ ਹੱਡੀ ਵੇਖ ਲਓ ਤੇ ਰਾਜੀ ਪਲੀ ਦੇਖ ਲਓ। ਬਾਈ ਜੀਵਨ, ਆਪਾਂ ਇਹਦਾ ਕੀ ਮੁੱਲ ਕਰਨਾ ਹੈ?
ਬਸ ਟਾਟਾ ਬਾਟਾ ਹੀ ਇੱਕ ਪੰਜ ਦੀ ਹੋਊਗੀ।
ਇੱਕ ਪੰਜ ਦੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹਦਾ ਮੁੱਲ ਇੱਕ ਪੰਜ ਆ। ਇਸ ਤੋਂ ਇਲਾਵਾ ਇੱਕ ਕਾਲੇ ਰੰਗ ਦੀ ਵੈੜ ਆ, ਇਹਦੇ ਬਾਰੇ ਪੁੱਛਦੇ। ਹਾਂਜੀ ਬਾਈ ਜੀ, ਇਹ ਕਿੰਨਵਾਂ ਸੂਆ ਹੈ?
ਦੂਜਾ ਸੂਆ ਬਾਈ ਭੋਮੇ ਵੀ।
ਦੂਜੇ ਇਹ ਸੂਣਾ ਤੇ ਪਹਿਲੇ ਸੂਏ ਕੀ ਦੁੱਧ ਰਿਕਾਰਡ ਰਿਹਾ ਇਹਦਾ?
ਹਾਂ ਹਾਂ ਬਸ ਇਹ ਵੀ ਪਹਿਲੇ ਸੂਏ ਨੇ ਚੌਵੀ ਪੱਚੀ ਕਿਲੋ ਦੁੱਧ ਕੱਢਿਆ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਥਣ ਹਵਾਨਾ ਤੁਹਾਨੂੰ ਇਹਦਾ ਵੀ ਵਿਖਾ ਦਿੰਦੇ ਆ, ਨਾੜਾਂ ਇਹਦੇ ਹਵਾਨੇ ਤੇ ਵੀ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ ਦੋਸਤੋ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਾਣਾ ਦੋਸਤੋ, ਬੜਾ ਸ਼ਾਨਦਾਰ ਇਹਦਾ ਵੀ ਥਣ ਲੱਗਿਆ। ਅਗਲੇ ਥਣ ਤੋਂ ਅਗਲੇ ਥਣ ਦੀ ਵਿੱਥ ਘੱਟੋ ਘੱਟ ਫੁੱਟ ਤੋਂ ਉੱਤੇ ਆ, ਤੇ ਸਾਈਡ ਵਾਲੇ ਥਣਾਂ ਦੀ ਵੀ ਚੰਗੀ ਵਿੱਥ ਆ।
ਲਾ ਦੇ।
ਹਾਂ,
ਚਲੋ।
ਲਓ ਵੀ ਮਿੱਤਰੋ, ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂਗੇ ਦੋਨਾਂ ਪਾਸਿਆਂ ਤੋਂ। ਪਹਿਲਾਂ ਹਵਾਨਾ ਤੁਹਾਨੂੰ ਦਿਖਾ ਦਈਏ। ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਸੇਮ ਸਾਈਜ਼ ਆ ਥਣਾਂ ਦਾ ਤੇ ਮਿਲਕ ਵੇਨ ਇਹਦੇ ਚੰਗੀ ਆ। ਚੰਗਾ ਕੱਦ ਕਾਠ ਆ, ਚਮਕ ਦਮਕ ਇਹਦੀ ਵੀ ਦੋਸਤੋ ਬਹੁਤ ਚੰਗੀ ਆ। ਵਾਹ ਜੀ ਵਾਹ, ਕੀ ਬਾਤ ਹੈ। ਸਾਰੀਆਂ ਗਾਈਆਂ ਟੌਪ ਦੀਆਂ ਦੋਸਤੋ, ਹਰ ਪੱਖ ਤੋਂ, ਹਵਾਨੇ ਵਾਲੇ ਪਾਸਿਓਂ, ਨਸਲ ਵਾਲੇ ਪਾਸਿਓਂ, ਬਾਕੀ ਰਾਜੀ ਪਲੋ ਪਲੀਆਂ ਸਾਰੀਆਂ ਇੱਕੋ ਜਿਹੀਆਂ ਗਾਈਆਂ, ਚੰਗੀ ਨਸਲ ਦੀਆਂ ਦੋਸਤੋ। ਜਦੋਂ ਤੁਸੀਂ ਆ ਕੇ ਦੇਖੋਗੇ ਦੋਸਤੋ, ਰੂਹ ਖੁਸ਼ ਹੋ ਜਾਊਗੀ।
ਜਾਣ ਦੇ ਜਾ।
ਅੱਠ ਵੈੜਾਂ ਸਾਰੀਆਂ ਦੂਜੇ ਦੂਜੇ ਸੂਏ ਵਾਲੀਆਂ, ਕੋਈ ਦੋ ਗਾਵਾਂ ਵਿੱਚੋਂ ਸੂਈਆਂ ਤੇ ਛੇ ਗਾਵਾਂ ਦੋਸਤੋ ਗੱਭਣਾ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ?
ਇਹਦਾ ਬਾਈ ਬਸ ਪੰਜ ਚਾਰ ਦਿਨ ਲਊਗੀ ਭੋਮੇ।
ਹਾਂਜੀ।
ਬਸ ਜੇ ਤਾਂ ਜੋੜੀ ਲਊਗਾ ਤਾਂ ਦੋ ਦੀ, ਜੇ ਕੱਲੀ ਲਊਗਾ ਤਾਂ ਪਚਾਨਵੇਂ ਹਜ਼ਾਰ ਦੀ।
ਹਾਂਜੀ, ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਸਾਰੀ ਡਿਟੇਲ ਆਪਾਂ ਗਾਈਆਂ ਦੀ ਲੈ ਲਈ ਆ। ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰ ਪਾਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਬਾਈ ਨਾਲ ਸੌਦਾ ਕਰ ਸਕਦੇ ਆ। ਆ ਕੇ ਤੁਸੀਂ ਦੇਖੋਗੇ ਦੋਸਤੋ, ਸਾਰੀਆਂ ਵੈੜਾਂ ਤੁਹਾਡੇ ਪਸੰਦ ਆਉਣਗੀਆਂ। ਜਿਹੜੀ ਵੀ ਵੈੜ ਤੁਸੀਂ ਲੈਣੀ ਆ, ਬਾਈ ਨਾਲ ਗੱਲਬਾਤ ਕਰ ਲਿਓ, ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਬਾਹਠ ਤਿੰਨ ਸੌ ਇਕਾਨਵੇਂ ਤੇਤੀ ਛੇ ਸੌ ਅਠਾਸੀ ਸਾਡਾ ਨੰਬਰ ਆ ਤੇ ਬਾਈ ਦਾ ਨੰਬਰ ਉੱਪਰ ਚੱਲ ਰਿਹਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵੀ ਵਹਿੜਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।
ਅੰਦਰ ਮੈਟ ਕਰ ਸਹੀ ਤੇ ਲਾ ਛਾਵੇਂ ਇਹਨਾਂ ਨੂੰ।
ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।